ਹੁਣ ਗੱਲ ਕਰਦੇ ਹਾਂ ਦੂਜੀ ਗੱਲ ਤੇ, ਜਿਹੜਾ amritpal ਦਾ ਭਰਾ ਫੜਿਆ ਗਿਆ, ਇਹਦੀ ਸਫਾਈ ਮੈਂ ਦਿੰਦਾ। ਜਿਹੜੇ ਨਕਲੀ I D ਵਾਲੇ ਜਾਂ ਦੂਜੇ ਬੰਦੇ ਆ ਨਾ, ਜਿਹੜੇ ਬਾਹਲੇ ਬੰਦੇ ਮੈਤੀ, ਇਹਨਾਂ ਕੋਲ ਸਫਾਈ ਬਹੁਤ ਘੱਟ ਦਿੱਤੀ ਜਾਣੀ ਆ, ਕਿਉਂਕਿ ਇਹਨਾਂ ਨੂੰ ਮੈਂ ਵੇਖਿਆ ਵੀ ਪਿਛਲੇ ਦਸ ਪੰਦਰਾਂ ਸਾਲ ਤੋਂ ਸਫਾਈਆਂ ਦੇਣ ਤੇ ਹੀ ਆ। ਜਦੋਂ ਬੰਦਾ ਝੂਠਾ ਹੋਵੇ ਨਾ, ਉਹ ਸਫਾਈਆਂ ਹੀ ਦਿੰਦਾ ਰਹਿੰਦਾ ਵੀ ਆਹ ਇੱਦਾਂ, ਕਿਸੇ ਨੂੰ ਐਵੇਂ ਕਹਿ ਦਿਓ ਵੀ ਇਹ ਸਰਕਾਰੀ ਬੰਦੇ ਆ ਜੀ, ਇਹ ਉਹਦੇ ਨਾਲ ਰਲ ਗਿਆ ਜੀ, ਇਹਦੇ ਨਾਲ ਰਲ ਗਿਆ। ਇਹ ਚਾਰ ਪੰਜ ਧੜੇ ਇਹਨਾਂ ਦਾ ਇਹੋ ਹੀ ਕੰਮ ਆ। ਜਦੋਂ ਇਹਨਾਂ ਦਾ ਬੰਦਾ ਫੜਿਆ ਜਾਂਦਾ ਨਾ, ਉਦੋਂ ਹੀ ਕਹਿੰਦੇ ਆ ਰਲ ਗਿਆ ਜੀ, ਉਹ ਹੋ ਗਿਆ ਜੀ, ਕਿਉਂਕਿ ਇਹ ਇਹ ਨਿਕਲ ਨਹੀਂ ਸਕਦੇ ਆਪਣੇ ਝੂਠ ਤੋਂ ਬਾਹਰ। ਖੈਰ, ਮੈਂ ਕਹਿੰਦਾ ਵੀ amritpal ਦਾ ਭਰਾ ਫੜਿਆ ਗਿਆ, ਫਿਰ ਕੀ ਆ? ਅੰਮ੍ਰਿਤ ਭਰਾ ਦਾ ਜਿਹੜਾ ਪਾਲ ਦਾ ਭਰਾ ਸੀ, ਉਹ ਨਸ਼ਾ ਕਰਦਾ ਸੀ, ਇਲਾਕੇ ਨੂੰ ਪਤਾ ਸੀ, ਸ਼ਾਇਦ ਮਾਂ ਮਾਂ ਬਾਪ ਨੂੰ ਵੀ ਪਹਿਲਾਂ ਪਤਾ ਸੀਗਾ। ਤੇ ਫਿਰ ਇਹਦੇ 'ਚ ਕੀ ਕੀਤਾ ਜਾਵੇ ਹੁਣ? ਇਹਦੇ 'ਚ ਹੁਣ ਮੈਨੂੰ ਦੱਸੋ ਵੀ ਆਪਾਂ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹਾਂ ਕਿ ਆਪਾਂ ਸ਼੍ਰੀ ਚੰਦੀਆਂ ਨੂੰ ਮੰਨਦੇ ਹਾਂ? ਅਸੀਂ ਗੁਰੂ ਅਰਜਨ ਸਾਹਿਬ ਨੂੰ ਮੰਨਦੇ ਹਾਂ ਕਿ ਅਸੀਂ ਪ੍ਰਿਥੀਆਂ ਪ੍ਰਿਥੀ ਚੰਦੀਆਂ ਨੂੰ ਮੰਨਦੇ ਹਾਂ? ਕਿਹਨਾਂ ਨੂੰ ਮੰਨਦੇ ਹਾਂ ਆਪਾਂ? ਅਸੀਂ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹਾਂ ਤੇ ਗੁਰੂ ਅਰਜਨ ਸਾਹਿਬ ਨੂੰ ਮੰਨਦੇ ਹਾਂ। ਅਸੀਂ ਨਾ ਸ਼੍ਰੀ ਚੰਦੀਆਂ ਨੂੰ ਮੰਨੀਏ ਤੇ ਨਾ ਅਸੀਂ ਪ੍ਰਿਥੀ ਚੰਦੀਆਂ ਨੂੰ ਮੰਨੀਏ। ਹੁਣ ਇੱਥੇ ਵੀ ਕਈਆਂ ਨੇ ਫਸ ਜਾਣਾ, ਕਿਉਂਕਿ ਦੋਗਲੇ ਜਿਹੜੇ ਹੁੰਦੇ ਨਾ, ਦੋਗਲੇ, ਝੂਠੇ ਦੋਗਲੇ ਚਾਰੇ ਪਾਸੇ ਫਸ ਜਾਂਦੇ ਹੁੰਦੇ ਆ। ਇੱਥੇ ਕਈ ਉਹਨਾਂ ਸ਼੍ਰੀ ਚੰਦੀਆਂ ਦਾ ਸਾਥ ਦਿੰਦੇ, ਜਿਹੜੇ ਪਿੱਛੇ ਆਰ ਐਸ ਐਸ ਦਾ ਕੈਂਪ ਨਹੀਂ ਲਾ ਕੇ ਆਏ, ਐ ਸਲੂਟ ਮਾਰਨ ਦਾ ਇਹ ਆਰ ਐਸ ਐਸ ਵਾਲਾ, ਉਹ ਜਿਹੜੇ ਸ਼੍ਰੀ ਚੰਦੀਏ ਉਹਨਾਂ ਦਾ ਵੀ ਸਾਥ ਦਿੰਦੇ ਆ, ਅਮਰੀਕਾ 'ਚ ਵੀ ਦਿੰਦੇ ਆ, ਗੋਲ ਪਰਨੇ ਵਾਲੇ ਜਿਹੜੇ ਆਉਂਦੇ ਇੱਥੇ ਉਹਨਾਂ ਦਾ ਵੀ ਸਾਥ ਦਿੰਦੇ ਆ ਤੇ ਖਾਲਿਸਤਾਨ ਦਾ ਵੀ ਦਿੰਦੇ ਆ ਤੇ ਨਾਲ amritpal ਦਾ ਵੀ ਦਿੰਦੇ ਆ। ਇਹ ਚਾਰੇ ਪਾਸੇ ਘੁੰਮੀ ਜਾਂਦੇ ਚੱਕਰੀ। ਹੁਣ ਸਵਾਲ ਇੱਥੇ ਇਹਨਾਂ ਨੇ ਫਸ ਇੱਥੇ ਜਾਣਾ ਦਲੀਲ ਦੇ ਵਿੱਚ। ਮੈਂ ਕਹਿੰਦਾ ਵੀ ਸਾਡਾ ਸੰਬੰਧ ਸ਼੍ਰੀ ਚੰਦਿਆਂ ਨਹੀਂ, ਸਾਡਾ ਗੁਰੂ ਨਾਨਕ ਸਾਹਿਬ ਨਾਲ। ਉਸੇ ਤਰ੍ਹਾਂ ਅਮਕੀ amritpal ਸਿੰਘ ਨਸ਼ਾ ਆਪ ਕਰਦਾ, ਜੇ ਉਹ ਨਹੀਂ ਕਰਦਾ ਤੇ ਉਹਦਾ ਭਰਾ ਕਰਦਾ, ਫਿਰ ਉਹ 'ਚ ਉਹਦਾ ਕੀ ਕਸੂਰ ਆ? ਉਹ amritpal ਸਿੰਘ ਦਾ ਇਹਦੇ 'ਚ ਕੀ ਕਸੂਰ ਆ? ਉਹਦਾ ਉਹਦਾ ਕੀ ਲੈਣਾ ਦੇਣਾ ਇਹਦੇ ਵਿੱਚ ਇਸ ਗੱਲ 'ਚ ਵੀ ਉਹਦਾ ਭਰਾ ਨਸ਼ਾ ਕਰਦਾ? ਉਹ ਕਰਦਾ, ਉਹਦੀ ਆਪਣੀ ਕਰਮੀ ਆਪੋ ਆਪਣੀ ਆ ਨਾ, ਉਹਦੇ ਆਪਣੇ ਕਰਮ ਆ, ਇਹਦੇ ਆਪਣੇ ਕਰਮ ਆ। ਇੱਕ ਮਾਂ ਬਾਪ ਦਾ ਮੁੰਡਾ ਚੰਗਾ ਵੀ ਨਿਕਲ ਆਉਂਦਾ, ਇੱਕ ਮਾਂ ਬਾਪ ਦਾ ਉਸੇ ਘਰ 'ਚ ਮਾਂ ਬਾਪ ਦਾ ਮੁੰਡਾ ਗੰਦਾ ਵੀ ਨਿਕਲ ਆਉਂਦਾ। ਗੁਰੂ ਸਾਹਿਬ ਦੇ ਪਰਿਵਾਰ ਦੀ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਪ੍ਰਿਥੀ ਚੰਦ ਹੋਣਾ ਦੀ, ਇੱਕ ਚੰਗੇ ਵੀ ਨਿਕਲ ਆਉਂਦੇ, ਮਾੜੇ ਵੀ ਨਿਕਲ ਆਉਂਦੇ। ਗੁਰੂ ਘਰ ਘਰ ਦੇ ਪਰਿਵਾਰ 'ਚ ਇਹ ਗੱਲ ਹੋ ਜਾਂਦੀ ਆ, ਉਹਦੇ ਘਰ 'ਚ ਹੋ ਗਈ, ਫਿਰ ਕਿਹੜੀ ਗੱਲ ਆ? ਜੇ ਇਹ ਸਾਬਤ ਹੁੰਦਾ ਕਿ amritpal Singh ਆਪ ਨਸ਼ਾ ਕਰਦਾ ਜਾਂ ਵਿਕਾਉਂਦਾ, ਫਿਰ ਗੱਲ ਡਿਫਰੈਂਟ ਆ। ਪੁਲਿਸ ਨੇ ਹੁਣ ਫੜ ਲਿਆ, ਉਹ ਪੁਲਿਸ ਨੇ ਆਪਾਂ ਇਹ ਕਹਿ ਸਕਦੇ ਹਾਂ ਵੀ ਸਰਕਾਰ ਨੇ ਉਹਨੂੰ ਬਦਨਾਮ ਕਰਨ ਲਈ ਫੜ ਲਿਆ, ਚਲੋ ਜੀ ਚਾਰ ਗ੍ਰਾਮ ਕੋ ਆਈਸ ਫੜੀ ਗਈ, ਪਰ ਸਰਕਾਰ ਹੋਰ ਨਹੀਂ ਵੱਡੇ ਹੱਥ ਪਾਉਂਦੀ। ਆਪਾਂ ਵੀ ਕਹਿੰਦੇ ਵੀ ਇਹਨੂੰ ਕਿਉਂ ਫੜ ਲਿਆ? ਸਰਕਾਰ ਦੀ ਜੋ ਮਰਜ਼ੀ ਮਨਸ਼ਾ ਹੈ, ਪਰ ਸਰਕਾਰ ਨੇ ਫੜਿਆ, ਝੂਠਾ ਨਹੀਂ ਬੰਦਾ, ਉਹ ਨਸ਼ੇ ਕਰਦਾ ਵਾ, ਇਹ ਗੱਲ ਮੰਨਣੀ ਪੈਣੀ ਆਪਾਂ ਨੂੰ। ਜਿੱਦਾਂ ਝੂਠੀ ਚਿੱਠੀ ਕੱਢੀ ਸੀ ਨਾ ਆਪਾਂ ਜੇਲ੍ਹ ਚੋਂ ਮਾਤਾ ਜੀ ਦੇ ਬਿਆਨ ਤੋਂ ਬਾਅਦ, ਜਦੋਂ ਮਾਤਾ ਜੀ ਨੇ ਕਹਿਤਾ ਸੀ ਕਿ ਫਿਰ ਕੀ ਹੋਇਆ, ਉਹ ਖਾਲਿਸਤਾਨ ਦੀ ਮੰਗ ਨਹੀਂ ਕਰਦਾ, ਸੰਵਿਧਾਨ 'ਚ ਰਹਿ ਕੇ ਕੰਮ ਕਰੂਗਾ, ਉਹ ਵੀ ਗੱਲ ਗਲਤ ਨਹੀਂ। ਚਿੱਠੀ ਕੱਢਣੀ ਝੂਠੀ ਗੱਲ ਗਲਤ ਸੀ, ਮਾਤਾ ਜੀ ਦੀ ਗੱਲ ਉੱਥੇ ਵੀ ਗਲਤ ਨਹੀਂ। ਇਹ ਬੰਦਾ ਨਸ਼ੇ ਨਹੀਂ ਕਰਦਾ ਹਰਪ੍ਰੀਤ ਸਿੰਘ, ਇਹ ਕਹਿਣਾ ਗਲਤ ਆ। ਹਾਂ, ਸਰਕਾਰ ਨੇ ਕਿਹੜੇ ਮਨਸ਼ੇ ਨਾਲ ਫੜਿਆ, ਉਹ ਗੱਲ ਕਹਿਣੀ ਠੀਕ ਆ। ਸੋ ਇੱਕ ਗੱਲ ਦੇ ਵਿੱਚ ਇੱਕ ਸਹੀ ਗੱਲ ਤੇ ਗਲਤ ਗੱਲ ਦੋਵੇਂ ਗੱਲਾਂ ਹੋ ਗਈਆਂ।
ਸੋ ਮੇਰਾ ਤਾਂ ਇਹ ਕਹਿਣਾ ਵਾ ਵੀ ਇਹ 'ਚ amritpal ਦਾ ਕੋਈ ਕਸੂਰ ਨਹੀਂ। ਜੇ ਉਹਦੇ ਨਾਲ ਜੇਲ੍ਹ 'ਚ ਬੈਠੇ ਕੋਈ ਹੋਰ ਵੀ ਬੰਦਾ ਕਹਿੰਦਾ ਬਾਅਦ ਜੇ ਕੇ ਨਸ਼ਾ ਕਰਦਾ, ਹਾਂ ਮੈਂ ਕਹਿੰਦਾ ਵੀ ਜੇ ਕਰਦੇ ਨਸ਼ੇ ਦੇ amritpal ਨੂੰ ਛੱਡਣੇ ਪੈਣੇ ਉਹ ਬੰਦੇ, amritpal ਨੂੰ ਸਾਰੇ ਬੰਦੇ ਛੱਡਣੇ ਪੈਣੇ ਆ ਜਿਹੜੇ ਕੋਈ ਨਸ਼ਾ ਕਰਦਾ, ਜੇ ਉਹਨੂੰ ਜਿਹਦਾ ਜਿਹਦਾ ਉਹਨੂੰ ਪਤਾ ਵਾ। ਜੇ ਪਹਿਲਾਂ ਉਹਨੂੰ ਪਤਾ ਸੀ ਨਾਲ ਲੈ ਕੇ ਤੁਰਦਾ ਫਿਰਦਾ ਰਿਹਾ, ਇਹ ਉਹਦੀ ਬਹੁਤ ਵੱਡੀ ਗਲਤੀ ਸੀ ਤੇ ਗਾਂਹ ਉਹਨੂੰ ਮਹਿੰਗੀ ਪਊਗੀ। ਜਿਹੜੇ ਉਹਦੀ ਜੜ੍ਹਾਂ 'ਚ ਬਹਿਣ ਵਾਲੇ ਸਾਰੇ ਬੰਦੇ, ਕੋਈ ਨਸ਼ਾ ਕਰਦਾ, ਕੋਈ ਲੋਕਾਂ ਨੂੰ ਗਾਲਾਂ ਕੱਢਦਾ, ਕੋਈ ਲੋਕਾਂ ਨੂੰ ਉਹਦੇ ਨਾਂ ਤੇ ਧਮਕਾਉਂਦਾ, ਕੋਈ ਜਿੱਦਾਂ ਉਹ ਮੰਗ ਰੱਖਦਾ ਜਿਹੜੀ ਉਹਨੇ ਨਹੀਂ ਰੱਖੀ ਹੋਈ, ਉਹਨਾਂ ਦਾ ਜਿਹੜਾ ਕਰਦਾ ਉਹਨੂੰ ਸਾਰੇ ਇਹ ਬੰਦੇ ਲਾਂਭੇ ਕਰਨੇ ਪੈਣੇ ਜੇ ਉਹਨੇ ਗਾਂਹ ਚੱਲਣਾ। ਤੇ ਨਹੀਂ ਤੇ ਇੱਥੇ ਮਾਨ ਸਾਹਿਬ ਵੀ ਐਮਪੀ ਬਣੇ ਸੀ, ਮੁੜ ਕੇ ਆਪਾਂ ਵੇਖਿਆ ਵੀ ਕਿੱਥੇ ਖੜ੍ਹ ਗਏ, ਉਹ ਮੁੜ ਕੇ ਛੱਪੜ ਵਾਲਾ ਪਾਣੀ ਬਣ ਜਾਣਾ। ਜੇ ਵਗਦੇ ਦਰਿਆ ਰਹਿਣਾ ਤੇ ਫਿਰ ਇਹਨਾਂ ਬੰਦਿਆਂ ਨੂੰ ਤਿਆਗਣਾ ਪੈਣਾ। ਸੋ ਗੱਲ ਇਹ ਆ ਕਿ ਮਾਤਾ ਜੀ, ਮੈਂ ਉਹਨੂੰ ਗੁਰੂ ਸਾਹਿਬ ਨਾਲ, amritpal ਨੂੰ ਗੁਰੂ ਸਾਹਿਬ ਨਾਲ ਕੰਪੇਅਰ ਨਹੀਂ ਕਰ ਰਿਹਾ, ਪਰ ਅਸੀਂ ਐਗਜ਼ਾਮਪਲ ਤੇ ਆਪਣੇ ਇਤਿਹਾਸ ਚੋਂ ਹੀ ਲੈਣੀ ਆ ਨਾ। ਸੋ ਜੇ amritpal ਆਪ ਨਸ਼ਾ ਨਹੀਂ ਕਰਦਾ ਤਾਂ ਭਰਾ ਕਰਦਾ ਸੀ, ਇਹ 'ਚ amritpal ਦਾ ਵਾ ਕੋਈ ਕਸੂਰ ਨਹੀਂ ਗਾ, ਉਹਦੀ ਆਪਦੀ ਜ਼ਿੰਦਗੀ ਆ, ਉਹਦੀ ਆਪਦੀ ਜ਼ਿੰਦਗੀ ਆ। amritpal Singh ਦਾ ਆਪਦਾ ਵਿਆਹ ਆ, ਉਹਦੇ ਆਪਦੀ ਗਾਂਹ ਫੈਮਿਲੀ ਤੁਰ ਜਾਣੀ ਆ, ਇਹਦੇ ਇਹਦੀ ਜਿਹੜੀ ਆ ਆਪਦੀ ਫੈਮਿਲੀ ਇੱਕ ਪਾਸੇ, ਇਹਨਾਂ ਦੇ ਵੰਸ਼ ਵੱਖਰਿਆਂ ਨੂੰ ਤੁਰ ਪੈਣਾ। ਸੋ ਉਹਨੂੰ ਉਹਦੇ ਨਾਲ ਜੋੜ ਕੇ amritpal ਨੂੰ ਬਦਨਾਮ ਜਿਹੜਾ ਕਰਨਾ ਵਾ ਉਹ ਨਹੀਂ ਕਰਨਾ ਚਾਹੀਦਾ। ਬਾਕੀ ਝੂਠੀ ਸਫਾਈ ਵੀ ਨਹੀਂ ਦੇਣੀ ਚਾਹੀਦੀ। ਤੇ ਇਸ ਮਾਮਲੇ ਦੇ ਵਿੱਚ ਮੈਂ ਕਹਿੰਦਾ ਵਾਂ ਸਰਕਾਰ ਨੇ ਜੋ ਕਰਨਾ ਕਰੇ, ਪਰ ਇਹ 'ਚ amritpal ਦਾ ਕੋਈ ਕਸੂਰ ਨਹੀਂ ਗਾ ਤੇ amritpal ਨੂੰ ਜਿਹੜਾ ਵਾ ਇਸ ਮਾਮਲੇ ਦੇ ਵਿੱਚ ਜੋੜ ਕੇ ਉਹਨੂੰ ਬਦਨਾਮ ਨਾ ਕੀਤਾ ਜਾਵੇ। ਜਿੱਦਾਂ ਮੈਂ ਕਿਹਾ ਵੀ ਹਰ ਇੱਕ ਦੇ ਕਰਮ ਆਪੋ ਆਪਣੇ ਆ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਸਭ ਦੇ ਆਪਣੇ ਆਪਣੇ ਕਰਮ ਆ। ਜੇ amritpal ਕੋਈ ਗੱਲ ਗਲਤ ਕਰੂਗਾ ਤੇ ਆਪਾਂ ਖੁੱਲ੍ਹ ਕੇ ਉਹਦੇ ਖਿਲਾਫ ਬੋਲਾਂਗੇ, ਆਪਾਂ ਨੂੰ ਕੋਈ ਆਪਾਂ ਕਿਸੇ ਧੜੇ ਨਾਲ ਨਹੀਂ ਜੁੜੇ ਹੋਏ, ਪਰ ਇੱਥੇ amritpal ਉਹ ਜਿਹੜਾ ਵਾ ਉਹ ਗਲਤ ਨਹੀਂ ਹੈਗਾ। ਧੰਨਵਾਦ ਦੋਸਤੋ।